ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਇਸ ਸੂਟ ਦੀ ਆਪਾਂ ਕੱਲ ਸਲਵਾਰ ਕਟਿੰਗ ਕੀਤੀ ਸੀ, ਪੌਂਚੇ ਤੇ ਕਢਾਈ ਵਾਲੀ ਸਲਵਾਰ ਸੀ, ਤੇ ਅੱਜ ਆਪਾਂ ਕਟਿੰਗ ਕਰਨਾ ਹੈ ਇਹਦਾ ਕਮੀਜ਼। ਤੇ ਫਰੈਂਡਸ, ਸਭ ਤੋਂ ਪਹਿਲਾਂ ਆਪਾਂ ਆਪਣੀ lining cutting ਕਰ ਲੈਣੀ ਆ। ਜਿੰਨਾ ਤੁਹਾਡਾ ਨਾਪ ਆ ਉਹਦੇ ਅਕੋਰਡਿੰਗ ਤੁਸੀਂ ਆਪਣੀ lining ਦੀ ਕਟਾਈ ਪਹਿਲਾਂ ਕਰ ਲੈਣੀ ਆ। ਉਸ ਤੋਂ ਬਾਅਦ ਆਪਾਂ ਜਿਹੜੇ ਆਪਣੇ ਸੂਟ ਦੇ ਉੱਤੇ lining ਰੱਖ ਕੇ ਤੇ ਆਪਣੇ ਸੂਟ ਦੀ ਕਟਾਈ ਕਰਾਂਗੇ। ਦੇਖੋ, ਮੈਂ lining cutting ਕੀਤੀ ਹੋਈ ਸੀ ਔਰ ਬੈਕ ਸਾਈਡ ਵਾਲੇ ਪਲੇਟਾਂ ਦੇ ਨਿਸ਼ਾਨ ਨਹੀਂ ਸੀ ਲਗਾਏ ਔਰ ਇਹ ਮੈਂ ਡਾਰਕ ਕਰ ਲਿਆ ਨਿਸ਼ਾਨ। ਇਹ ਤੋਂ ਬਾਅਦ ਆਪਾਂ ਅਗਲਾ ਪਿਛਲਾ ਪੱਲਾ ਜਿਹੜਾ ਵੱਖਰਾ ਕਰ ਲਾਂਗੇ। ਇਸ ਤੋਂ ਬਾਅਦ ਦੇਖੋ ਫਰੈਂਡਸ, ਆਪਾਂ ਆਪਣਾ ਸੂਟ ਲਿਆ ਆ ਇਸ ਤਰ੍ਹਾਂ ਤੇ ਆਪਾਂ ਬਰਾਬਰ ਕਰਕੇ ਵੇਖਾਂਗੇ ਕਿ ਆਪਣੀ ਜਿਹੜੀ ਲੈਂਥ ਆ ਬਰਾਬਰ ਆਉਂਦੀ ਆ ਜਾਂ ਨਹੀਂ, ਠੀਕ ਆ। ਤੇ ਇਹਦੀ ਲੈਂਥ ਟੋਟਲ ਚੁਤਾਲੀ ਇੰਚ ਬਣੀ ਆ, ਪਰ ਆਪਾਂ ਜੇ ਚਾਹੀਏ ਤੇ ਇਹਦੀ ਲੈਂਥ ਵਧਾ ਨਹੀਂ ਸਕਦੇ, ਘੱਟ ਆਪਾਂ ਕਰ ਸਕਦੇ ਆ, ਕਿਉਂਕਿ ਉੱਪਰ ਬੈਕ ਸਾਈਡ ਦੀ ਕਢਾਈ ਨਾਲ ਹੀ ਦਿੱਤੀ ਹੋਈ ਆ। ਤੁਸੀਂ ਦੇਖ ਸਕਦੇ ਹੋ ਨਾਲ ਹੀ ਕਢਾਈ। ਇਸ ਕਮੀਜ਼ ਦੀ ਜਿਹੜੀ ਲੈਂਥ ਆਪਾਂ ਤਿਆਰ ਚੁਤਾਲੀ ਇੰਚ ਰੱਖਣੀ ਆ ਤੇ ਬਾਕੀ ਆਪਾਂ ਇਹਦੀ ਲੈਂਥ ਹੋਰ ਨਹੀਂ ਵਧਾ ਸਕਦੇ, ਬਸ ਆਪਾਂ ਇੱਥੇ ਨਿਸ਼ਾਨ ਲਾ ਕੇ ਤੇ ਕਟਾਈ ਕਰ ਲੈਣੀ ਆ, ਕਿਉਂਕਿ ਫਰੈਂਡਸ ਪਿਛਲੀ ਜਿਹੜੀ ਕਢਾਈ ਆ ਪਿਛਲੇ ਕਮੀਜ਼ ਦੀ ਆਪਾਂ ਨੂੰ ਨਾਲ ਹੀ ਮਿਲ ਗਈ ਹੋਈ ਆ। ਤੇ ਇਸ ਤੋਂ ਬਾਅਦ ਆਪਾਂ ਹੁਣ ਗਲੇ ਦਾ ਸੈਂਟਰ ਕਰਨਾ, ਗਲੇ ਦੀ ਕਢਾਈ ਦਾ। ਤੇ ਇਹ ਤੋਂ ਬਾਅਦ ਆਪਾਂ ਨੀਚੇ ਵਾਲੀ ਸਾਈਡ ਤੋਂ ਇੱਥੋਂ ਆਪਾਂ ਕਢਾਈ ਦਾ ਸੈਂਟਰ ਕਰਨਾ ਆ। ਸੈਂਟਰ ਕਰਕੇ ਇੱਕ ਸਿੱਧੀ ਲਾਈਨ ਖਿੱਚਣੀ ਆ। ਤੇ ਫਰੈਂਡਸ, ਇਸ ਤਰ੍ਹਾਂ ਦੇ ਸੂਟ ਵਿੱਚ ਇਹ ਜਿਹੜੀ ਲਾਈਨ ਖਿੱਚਣਾ ਜ਼ਰੂਰੀ ਹੁੰਦਾ ਆ, ਕਿਉਂਕਿ ਇਹਦੇ ਵਿੱਚ ਕਲੀਆਂ ਵਾਲੀ ਕਢਾਈ ਆ। ਅਗਰ ਆਪਾਂ ਇਹ ਸੈਂਟਰ ਨਾ ਕਰੀਏ ਫਿਰ ਆਪਣੀਆਂ ਕਲੀਆਂ ਟੇਢੀਆਂ ਜਾ ਸਕਦੀਆਂ ਨੇ ਜਾਂ ਇੱਕ ਸਾਈਡ ਨੂੰ ਦੋਨੋਂ ਕਲੀਆਂ ਜਾ ਸਕਦੀਆਂ ਨੇ ਔਰ ਆਪਣੇ ਸੂਟ ਦੀ ਲੁੱਕ ਖਰਾਬ ਹੋ ਸਕਦੀ ਹੈ। ਸੋ ਆਪਾਂ ਇੱਥੇ ਸੈਂਟਰ ਦਾ ਨਿਸ਼ਾਨ ਲਗਾ ਲਾਂਗੇ। ਤੇ ਇਹ ਤੋਂ ਬਾਅਦ ਜਿਹੜੀ ਆਪਣੀ lining ਆ ਇਹਦਾ ਵੀ ਆਪਾਂ ਸੈਂਟਰ ਕਰ ਲੈਣਾ। ਉੱਪਰੋਂ ਆਪਾਂ ਗਲੇ ਵਾਲੀ ਸਾਈਡ ਤੋਂ ਵੀ ਕਰ ਲਿਆ ਸੈਂਟਰ, ਘੇਰੇ ਵਾਲੀ ਸਾਈਡ ਤੋਂ ਵੀ ਸੈਂਟਰ ਕਰ ਲਿਆ। ਇਹ ਤੋਂ ਬਾਅਦ ਬਿਲਕੁਲ ਸੈਂਟਰ ਨਾਲ ਸੈਂਟਰ ਮਿਲਾ ਕੇ ਆਪਾਂ ਇੱਥੇ lining ਰੱਖਣੀ ਆ। ਬੜੇ ਧਿਆਨ ਨਾਲ ਆਪਾਂ lining ਰੱਖਣੀ ਆ। ਸੈਂਟਰ ਨਾਲ ਸੈਂਟਰ ਮਿਲਾਉਣ ਤੋਂ ਬਾਅਦ ਵੀ ਆਪਾਂ ਇੰਚੀ ਟੇਪ ਨਾਲ ਚੈੱਕ ਕਰਨਾ ਆ ਕਿ ਆਪਣੀਆਂ ਜਿਹੜੀ ਜਿਹੜੀਆਂ ਕਲੀਆਂ ਨੇ ਬਿਲਕੁਲ ਬਰਾਬਰ ਹੋਣੀਆਂ ਚਾਹੀਦੀਆਂ ਨੇ ਦੋਨੋਂ ਸਾਈਡਾਂ ਤੋਂ, ਠੀਕ ਆ। ਕਲੀਆਂ ਆਪਣੀਆਂ ਵਿੰਗੀਆਂ ਟੇਢੀਆਂ ਨਹੀਂ ਜਾਣੀਆਂ ਚਾਹੀਦੀਆਂ। ਤੇ ਦੇਖੋ ਫਰੈਂਡਸ, ਬਿਲਕੁਲ ਸੈੱਟ ਕਰਕੇ ਆਪਾਂ ਇੰਚੀ ਟੇਪ ਨਾਲ ਚੈੱਕ ਕਰਕੇ ਉਸ ਤੋਂ ਬਾਅਦ ਆਪਾਂ ਇਹਦੀ ਕਟਾਈ ਕਰਾਂਗੇ, ਠੀਕ ਆ। ਤੇ ਸਲਵਾਰ ਤੇ ਬਹੁਤ ਵਧੀਆ ਕਢਾਈ ਸੀ। ਇਹ ਸਲਵਾਰ ਕਟਿੰਗ ਦੀ ਜਿਹੜੀ ਵੀਡੀਓ ਮੈਂ ਕੱਲ ਸ਼ੇਅਰ ਕਰਤੀ ਸੀਗੀ, ਔਰ ਅਗਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਉੱਪਰ ਆਈ ਬਟਨ ਤੇ ਕਲਿੱਕ ਕਰ ਲਿਓ ਤੇ ਤੁਹਾਨੂੰ ਉਹ ਵੀਡੀਓ ਮਿਲ ਜੇਗੀ। ਸੋ ਫਰੈਂਡਸ, ਇਸ ਤਰੀਕੇ ਦੇ ਨਾਲ ਆਪਾਂ ਨਾਲ ਨਾਲ ਬਿਲਕੁਲ lining ਦੇ ਤੇ ਕਟਿੰਗ ਕਰ ਲੈਣੀ ਆ। ਤੇ ਇਹ ਆਪਣੀ ਫਰੰਟ ਪੱਲੇ ਦੀ ਕਟਿੰਗ ਹੋ ਗਈ। ਇਸ ਤੋਂ ਬਾਅਦ ਆਪਾਂ ਆਪਣੇ ਬੈਕ ਪੱਲੇ ਦੀ ਕਟਿੰਗ ਕਰਨੀ ਆ, ਬਾਹਾਂ ਦੀ ਵੀ ਕਟਿੰਗ ਕਰਨੀ ਆ। ਤੇ ਜਿਹੜੀਆਂ ਬਾਹਾਂ ਨੇ, ਬਾਹਾਂ ਵਾਸਤੇ ਆਪਾਂ ਨੂੰ ਕੱਪੜਾ ਬਹੁਤ ਹੀ ਘੱਟ ਮਿਲਿਆ, ਬਾਹਾਂ ਦੇ ਦੋਨੋਂ ਸਾਈਡਾਂ ਤੇ ਜੋੜ ਪੈਣੇ ਆ। ਸੋ ਫਰੈਂਡਸ, ਇਸ ਤਰੀਕੇ ਦੇ ਨਾਲ ਆਪਾਂ ਆਪਣੇ ਫਰੰਟ ਪੱਲੇ ਦੀ ਕਟਿੰਗ ਕਰ ਲਈ। ਹੁਣ ਆਪਾਂ ਬੈਕ ਪੱਲੇ ਦੀ ਕਟਿੰਗ ਕਰਦੇ ਆ। ਇਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਬਾਹਾਂ ਨੂੰ ਮੈਂ ਜੋੜ ਕਿੱਦਾਂ ਪਾਇਆ ਆ। ਤੇ ਫਰੈਂਡਸ, ਬਹੁਤ ਹੀ ਸੋਹਣਾ ਆਪਣਾ ਹੈਵੀ ਸੂਟ ਹੈ, ਔਰਗੈਂਜ਼ਾ ਫੈਬਰਿਕ ਵਿੱਚ ਹੈ, ਪਰ ਦੇਖੋ ਵਧੀਆ ਸੂਟ ਹੈ, ਫਿਰ ਵੀ ਆਪਾਂ ਨੂੰ ਜਿਹੜੀਆਂ ਬਾਹਾਂ ਵਾਸਤੇ ਕੱਪੜਾ ਬਹੁਤ ਘੱਟ ਮਿਲਿਆ, ਸਾਈਡਾਂ ਦੇ ਜੋੜ ਪਾਉਣਾ ਪੈਣਾ। ਤੇ ਬੈਕ ਪੱਲੇ ਦੀ ਵੀ ਸਭ ਤੋਂ ਪਹਿਲਾਂ ਮੈਂ ਇੱਥੇ ਸੈਂਟਰ ਕਰ ਕੀਤਾ, ਕਢਾਈ ਦਾ ਨਿਸ਼ਾਨ ਲਾ ਲਿਆ ਸਿੱਧੀ ਲਾਈਨ ਖਿੱਚ ਕੇ। ਇਸ ਤੋਂ ਬਾਅਦ ਦੇਖੋ lining ਦਾ ਵੀ ਆਪਾਂ ਸੇਮ ਤਰੀਕੇ ਦੇ ਨਾਲ ਸੈਂਟਰ ਕਰਨਾ ਆ ਇਦਾਂ।
ਤੇ ਇੱਥੇ ਸੈਂਟਰ ਕਰਨਾ ਬਹੁਤ ਜ਼ਰੂਰੀ ਆ। ਕੋਈ ਵੀ ਤੁਸੀਂ ਸੂਟ ਸੀਂਦੇ ਹੋ, ਕਿਸੇ ਵੀ ਤਰ੍ਹਾਂ ਦੀ ਕਢਾਈ ਹੋਵੇ, ਤੁਸੀਂ ਸੈਂਟਰ ਕਰਕੇ ਫੇਰ ਹੀ ਕਟਿੰਗ ਕਰਨੀ ਆ। ਉਸ ਤੋਂ ਬਾਅਦ ਆਪਾਂ ਆਪਣੀ lining ਉੱਪਰ ਰੱਖ ਕੇ ਤੇ ਆਪਾਂ ਕਟਿੰਗ ਕਰ ਲੈਣੀ ਆ। ਤੁਸੀਂ ਚਾਹੋ ਤੇ ਪਹਿਲਾਂ ਕਮੀਜ਼ ਦਾ ਪੱਲਾ ਵੱਖਰਾ ਕਰ ਸਕਦੇ ਹੋ, ਪਰ ਮੈਂ ਕਮੀਜ਼ ਦਾ ਪੱਲਾ ਵੱਖਰਾ ਨਹੀਂ ਕੀਤਾ, ਇਦਾਂ ਹੀ ਕਟਿੰਗ ਕਰ ਲਈ ਆ। ਤੇ ਦੇਖੋ, ਇਸ ਤਰੀਕੇ ਦੇ ਨਾਲ ਬਿਲਕੁਲ ਸੈੱਟ ਕਰ ਲੈਣੀ ਆ lining ਤੇ ਇਹ ਤੋਂ ਬਾਅਦ ਆਪਾਂ ਕਟਾਈ ਕਰ ਲਾਂਗੇ। ਬਿਲਕੁਲ ਨਾਲ ਨਾਲ ਹੀ ਆਪਾਂ ਇਹਦੇ lining ਦੇ ਕਟਾਈ ਕਰ ਲੈਣੀ ਆ। ਤੇ ਫਰੈਂਡਸ, ਇਸ ਤਰੀਕੇ ਦੀਆਂ ਮੇਰੇ ਚੈਨਲ ਤੇ ਕਾਫੀ ਸਾਰੀਆਂ ਵੀਡੀਓਜ਼ ਨੇ ਜਿਹਦੇ ਵਿੱਚ ਮੈਂ ਵੱਖ-ਵੱਖ ਤਰੀਕਿਆਂ ਦੇ ਨਾਲ lining ਵਾਲੇ ਸੂਟਾਂ ਦੀ ਕਟਾਈ ਦੱਸੀ ਹੋਈ ਆ, ਠੀਕ ਆ। ਤੇ ਤੁਸੀਂ ਉੱਪਰ ਆਈ ਬਟਨ ਤੇ ਕਲਿੱਕ ਕਰ ਲਿਓ, ਉੱਪਰ ਤੁਹਾਨੂੰ lining ਵਾਲੇ ਸੂਟਾਂ ਦੀ ਪੂਰੀ ਪਲੇਲਿਸਟ ਮਿਲ ਜਾਏਗੀ। ਉਹਦੇ ਵਿੱਚ ਤੁਸੀਂ ਹਰ ਇੱਕ ਤਰ੍ਹਾਂ ਦੇ ਸੂਟ ਦੀ lining ਕੱਟਣਾ ਸਿੱਖ ਸਕਦੇ ਹੋ। ਦੇਖੋ, ਬੈਕ ਪੱਲਾ ਵੀ ਆਪਾਂ ਕਟਿੰਗ ਕਰ ਲਿਆ। ਇਹ ਤੋਂ ਬਾਅਦ ਦੇਖੋ, ਜਿਹੜੀਆਂ ਬਾਹਾਂ ਨੇ, ਬਾਹਾਂ ਆਪਣੀਆਂ ਉੱਨੀ ਇੰਚ ਤਿਆਰ ਬਣਨੀਆਂ ਨੇ। ਉੱਪਰ ਵਾਲੀ ਬਾਂਹ ਤੋਂ ਦੇਖੋ ਇੱਕ ਇੰਚ ਕੱਪੜਾ ਛੱਡ ਕੇ ਤੇ ਮੈਂ ਕਟਾਈ ਕਰਤੀ ਇੱਥੇ, ਤੇ ਕਿਉਂਕਿ ਇਹਨੂੰ ਮੈਂ ਪਾਈਪਿੰਗ ਲਗਾਉਣੀ ਆ, ਇਸ ਕਰਕੇ ਮੈਂ ਇੱਕ ਇੰਚ ਕੱਪੜਾ ਛੱਡ ਕੇ ਤੇ ਬਾਕੀ ਕੱਪੜੇ ਦੀ ਕਟਿੰਗ ਕਰਤੀ ਆ। ਤੇ ਇਹ ਦੇਖੋ, ਇਸ ਤਰੀਕੇ ਦੇ ਨਾਲ ਆਪਣੀ ਉੱਨੀ ਇੰਚ ਬਾਂਹ ਤਿਆਰ ਹੋਣੀ ਆ। ਤੇ ਇਸ ਤਰੀਕੇ ਦੇ ਨਾਲ ਦੋਨੋਂ ਪੱਲੇ ਮੈਂ ਬਰਾਬਰ ਬਰਾਬਰ ਰੱਖ ਕੇ ਬਾਹਾਂ ਦੇ ਤੇ ਇਦਾਂ ਸਿੱਧੀ ਸਿੱਧੀ ਕਟਿੰਗ ਕਰ ਲਈ। ਇਹਦੀ ਚੌੜਾਈ ਜਿਹੜੀ ਆ ਸਿਰਫ ਚੌਦਾਂ ਇੰਚ ਆ, ਦੋਨੋਂ ਸਾਈਡਾਂ ਤੇ ਜੋੜ ਪੈਣੇ ਆ। ਇਹਨੂੰ ਆਪਾਂ ਫੋਲਡ ਕਰ ਲਾਂਗੇ ਇਦਾਂ ਡਬਲ ਫੋਲਡ ਵਿੱਚ, ਤੇ ਜਿਹੜਾ ਬਾਕੀ ਆਪਾਂ ਜੋੜ ਪਾਉਣਾ ਹੈ ਇਸ ਕੱਪੜੇ ਦਾ ਪਾਵਾਂਗੇ। ਇਹਨੂੰ ਆਪਾਂ ਡਬਲ ਫੋਲਡ ਕਰਕੇ ਰੱਖ ਲਾਂਗੇ ਇਦਾਂ ਨਾਲ ਕਰਕੇ। ਤੇ ਜਦੋਂ ਇਹਦੀ ਆਪਾਂ ਜਿਹੜੀ ਚੌੜਾਈ ਰੱਖਣੀ ਆ ਬਾਂਹ ਦੀ, ਇੱਥੋਂ ਡਬਲ ਫੋਲਡ ਵਿੱਚ ਆਪਾਂ ਬਾਰਾਂ ਇੰਚ ਰੱਖਣੀ ਆ, ਕਿਉਂਕਿ ਜੋੜ ਵੀ ਪੈਣੇ ਆ। ਆਪਣੀ ਤਿਆਰ ਇੱਥੋਂ ਦਸ ਇੰਚ ਹੀ ਰਹਿ ਜਾਣੀ, ਦੋਨੋਂ ਸਾਈਡਾਂ ਤੋਂ ਇੱਕ ਇੱਕ ਇੰਚ ਆਪਣਾ ਜੋੜ ਵਿੱਚ ਆ ਜਾਣਾ। ਸੋ ਆਪਾਂ ਬਾਰਾਂ ਇੰਚ ਚੌੜਾਈ ਰੱਖ ਕੇ ਤੇ ਇੱਥੇ ਗਲਾਈ ਦੇਤੀ। ਨੀਚੇ ਵਾਲੀ ਸਾਈਡ ਤੋਂ ਆਪਾਂ ਜਿੰਨੀ ਵੀ ਤੁਹਾਡੀ ਮੋਰੀ ਆ ਉਤੋਂ ਆਪਾਂ ਇੱਕ ਡੇਢ ਇੰਚ ਵੱਧ ਲੈ ਕੇ ਮਾਰਕਿੰਗ ਕਰ ਦਾਂਗੇ। ਸਿੰਪਲ ਬਾਂਹ ਦੀ ਤਰ੍ਹਾਂ ਆਪਾਂ ਇੱਥੇ ਸ਼ੇਪ ਦੇ ਦੇਣੀ ਆ। ਤੇ ਇਹ ਵਾਲੀ ਸ਼ੇਪ ਦੇਣ ਤੋਂ ਬਾਅਦ ਹੁਣ ਆਪਾਂ ਇਹਦੇ ਨਾਲ ਨਾਲ ਕਰ ਲੈਣੀ ਆ ਕਟਿੰਗ। ਨਿਸ਼ਾਨ ਦੇ ਉੱਤੋਂ ਉੱਤੋਂ ਕਟਿੰਗ ਕਰ ਲੈਣੀ ਆ ਆਪਾਂ। ਤੇ ਇਹ ਆਪਣੀ ਬਿਲਕੁਲ ਬਾਂਹ ਦੀ ਸ਼ੇਪ ਦੇ ਕੇ ਆਪਾਂ ਹੁਣ ਕਟਾਈ ਕਰ ਲਈ। ਕਟਾਈ ਕਰਨ ਤੋਂ ਬਾਅਦ ਆਪਾਂ ਜਿਹੜੀਆਂ ਦੋ ਮਿਆਨੀਆਂ ਆਪਣੇ ਕੋਲ ਕਟਿੰਗ ਹੋ ਗਈਆਂ, ਇਹ ਜਿਹੜੀਆਂ ਦੋ ਮਿਆਨੀਆਂ ਨੇ ਆਪਣੇ ਕੋਲ ਆ ਗਈਆਂ ਨੇ। ਹੁਣ ਆਪਾਂ ਦੋ ਮਿਆਨੀਆਂ ਹੋਰ ਕਟਿੰਗ ਕਰਨੀਆਂ ਨੇ। ਇਸ ਨੂੰ ਇਸ ਤਰੀਕੇ ਨਾਲ ਚੁੱਕ ਕੇ ਇਹ ਤੇ ਦੂਜੇ ਕੱਪੜੇ ਤੇ ਆਪਾਂ ਰੱਖ ਦਾਂਗੇ ਔਰ ਬਿਲਕੁਲ ਇਹਦੇ ਨਾਲ ਨਾਲ ਆਪਾਂ ਕਰ ਲਾਂਗੇ ਕਟਿੰਗ, ਠੀਕ ਆ। ਤੇ ਇਹ ਆਪਣੇ ਕੋਲ ਹੁਣ ਚਾਰ ਮਿਆਨੀਆਂ ਹੋ ਗਈਆਂ, ਕਿਉਂਕਿ ਫਰੈਂਡਸ ਆਪਾਂ ਨੂੰ ਚਾਰ ਮਿਆਨੀਆਂ ਚਾਹੀਦੀਆਂ ਨੇ। ਇੱਕ ਬਾਂਹ ਨੂੰ ਆਪਣੀਆਂ ਲੱਗਣੀਆਂ ਨੇ ਦੋ ਮਿਆਨੀਆਂ, ਦੋਨੋਂ ਸਾਈਡਾਂ ਤੇ ਜੋੜ ਪੈਣੇ ਆ। ਤੇ ਇਹ ਦੇਖੋ, ਮਿਆਨੀ ਸੈਂਟਰ 'ਚ ਜੁੜੀ ਹੋਈ ਆ। ਇੱਥੇ ਆਪਾਂ ਦੇਖੋ ਇਦਾਂ ਕੈਂਚੀ ਦੇ ਨਾਲ ਕਟਿੰਗ ਕਰਕੇ ਦੋ ਪਾਰਟ ਕਰ ਲਏ। ਤੇ ਹੁਣ ਆਪਾਂ ਮਿਆਨੀਆਂ ਜੋੜਨੀਆਂ ਕਿੱਦਾਂ, ਤੁਹਾਨੂੰ ਦੱਸਦੀ ਹਾਂ। ਇੱਕ ਬਾਂਹ ਲੈ ਲੈਂਦੇ ਆਪਾਂ ਇਦਾਂ, ਤੇ ਜਿਹੜੀ ਮਿਆਨੀ ਆਪਾਂ ਇਸ ਤਰੀਕੇ ਨਾਲ ਰੱਖਣੀ ਆ ਇੱਕ ਸਾਈਡ ਤੋਂ, ਔਰ ਇੱਕ ਮਿਆਨੀ ਆਪਾਂ ਹੋਰ ਲਵਾਂਗੇ ਤੇ ਦੂਜੀ ਸਾਈਡ ਤੇ ਰੱਖ ਦਾਂਗੇ ਇਦਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਜੋੜ। ਜੋੜ ਪਾਉਣ ਤੋਂ ਬਾਅਦ ਆਪਾਂ ਆਪਣੀ ਜਿਹੜੀ ਬਾਂਹ ਦੇ lining ਦੇ ਨਾਲ ਆਪਣੀ ਬਾਂਹ ਜੋੜ ਲਾਂਗੇ। ਸੋ ਫਰੈਂਡਸ, ਇਸ ਤਰੀਕੇ ਨਾਲ ਆਪਣੀਆਂ ਬਾਹਾਂ ਦੀ ਕਟਾਈ ਹੋ ਗਈ। ਹੁਣ ਆਪਾਂ lining ਦਾ ਪੀਸ ਲੈਣਾ ਆ ਤੇ ਡਬਲ ਫੋਲਡ ਵਿੱਚ ਆ, ਤੇ ਇੱਥੇ ਵੀ ਦੇਖੋ ਫਰੈਂਡਸ, ਆਪਾਂ ਬਾਂਹ ਦੀ ਸ਼ੇਪ ਦੇ ਕੇ ਤੇ ਆਪਾਂ ਇੱਥੇ ਬਾਂਹ ਦੀ ਕਟਿੰਗ ਕਰ ਲਾਂਗੇ। ਥੋੜ੍ਹੀ ਥੋੜ੍ਹੀ ਵੱਧ ਰੱਖਣੀ ਆ, ਮਤਲਬ ਜਿੰਨੀ ਆਪਾਂ ਬਾਂਹ ਕੱਟੀ ਉਹਦੇ ਨਾਲੋਂ ਇੱਕ ਇੰਚ ਆਪਾਂ ਵੱਧ ਰੱਖਣੀ ਚੌੜਾਈ ਦੇ ਵਿੱਚ।
ਕਿਉਂਕਿ ਬਾਅਦ ਵਿੱਚ ਜਦੋਂ ਆਪਾਂ ਜੋੜਾਂਗੇ ਆਪਾਂ ਨੂੰ ਪ੍ਰੋਬਲਮ ਨਾ ਹੋਵੇ, ਹੋ ਸਕਦਾ ਉਹ ਕੱਪੜਾ ਆਪਣਾ ਵੱਧ ਜਾਵੇ ਜਾਂ ਘੱਟ ਜਾਵੇ, ਇਸ ਕਰਕੇ ਆਪਾਂ ਇੱਕ ਇੰਚ ਇਹਨੂੰ ਵੱਧ ਹੀ ਰੱਖਣਾ ਆ। ਤੇ ਦੇਖੋ ਫਰੈਂਡਸ, ਆਪਣੇ ਸਾਰੇ ਪਾਰਟ ਆਪਣੇ ਬਾਹਾਂ ਸੂਟ ਤੇ ਕਟਿੰਗ ਹੋ ਗਿਆ, ਬਾਹਾਂ ਵੀ। ਸੋ ਫਰੈਂਡਸ, ਵੀਡੀਓ ਵਧੀਆ ਲੱਗੇ, ਯੂਸਫੁਲ ਲੱਗੇ ਤੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਸਾਡੀ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।